ਸੰਗਤ ਜੀ, ਪਹਿਲਾਂ ਤੁਸੀਂ ਆਹ ਪੂਰੀ ਵੀਡੀਓ ਦੇਖੋ ਕਿਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਮੁੰਡੇ ਸੇਵਾਦਾਰ ਸੇਵਾ ਕਰਨ ਦੇ ਲਈ ਜਾਂਦੇ ਨੇ, ਪਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਘਰੋਂ ਇਹ ਕਹਿ ਦਿੰਦੇ ਨੇ ਕਿ ਅਸੀਂ ਸੇਵਾ ਕਰਨ ਦੇ ਲਈ ਜਾਂਦੇ ਹਾਂ, ਪਰ ਰਸਤੇ ਦੇ ਵਿੱਚ ਟਰੈਕਟਰ ਦੇ ਨਾਲ ਰੇਸਾਂ ਲਾਉਂਦੇ ਨੇ, ਜਿਹਦੇ ਜਦਾਈ ਦੇ ਵਿੱਚ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਤੇ ਦੂਜੇ ਪਾਸੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕਿਵੇਂ ਟਰੈਕਟਰ ਦੇ ਉੱਤੇ ਬੈਠਾ ਹੋਇਆ ਅਤੇ ਤੇਜ਼ ਰਫ਼ਤਾਰ ਦੇ ਨਾਲ ਇਹ ਟਰੈਕਟਰ ਭਜਾਇਆ ਹੋਇਆ। ਜੇਕਰ ਰੱਬ ਨਾ ਕਰੇ ਕੁਝ ਹੋ ਜਾਵੇ ਤਾਂ ਕਿੰਨਾ ਇਹ ਭਿਆਨਕ ਹਾਦਸਾ ਵਾਪਰ ਸਕਦਾ ਹੈ। ਦੋਸਤੋ, ਤੁਸੀਂ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਲੋਕਾਂ ਤੱਕ ਇਸ ਨੂੰ ਸ਼ੇਅਰ ਕਰਨੀ ਨਾ ਭੁੱਲਿਓ। ਤੁਹਾਨੂੰ ਵੀ ਦਿਖਾਉਣਾ ਇਸ ਪੂਰੀ ਵੀਡੀਓ ਨੂੰ।